ਉਹ ਕੁੜਤੇ ਪਜਾਮਿਆਂ ਤੇ ਲੱਗ ਗਈ ਬਹੁਤ ਵੱਡੀ ਸੇਲ, ਲੈ ਜਾਓ ਦੋ ਦੋ ਸੌ, ਦੋ ਦੋ ਸੌ, ਦੋ ਦੋ ਸੌ। ਜਿਹੜੇ ਬਾਜ਼ਾਰ 'ਚ ਵਿਕਦੇ ਛੇ ਛੇ ਸੌ ਰੁਪਏ ਦੇ ਕੁੜਤੇ ਪਜਾਮੇ, ਲੈ ਜਾਓ ਦੋ ਸੌ ਰੁਪਏ 'ਚ। ਭਾਵੇਂ ਵਾਈਟ ਲੈ ਜਾਓ, ਭਾਵੇਂ ਬਲੈਕ ਲੈ ਜਾਓ, ਰੰਗ ਜਿਹੜਾ ਮਰਜ਼ੀ ਲੈ ਜਾਓ, ਦੋ ਸੌ ਰੁਪਏ ਦਾ ਕੁੜਤਾ ਪਜਾਮਾ ਪੰਜ ਦਿਨ ਲਈ ਲਾਤੀ ਬਹੁਤ ਵੱਡੀ ਆਫਰ। ਬਾਜ਼ਾਰਾਂ 'ਚ ਤੁਸੀਂ ਜਾਂਦੇ ਹੋ, ਵੱਡੇ ਸ਼ੋਰੂਮਾਂ ਜਾਂਦੇ ਹੋ, ਤਿੰਨ ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਕਰਤਾ ਸੱਤ ਸੌ ਦੇ ਵਿੱਚ। ਸੱਤ ਸੌ ਵਾਲੇ ਕੁੜਤੇ ਪਜਾਮੇ ਦੇ ਨਾਲ ਇੱਕ ਨਾਲ ਇੱਕ ਫ੍ਰੀ, ਮਤਲਬ ਸੱਤ ਸੌ ਦੇ ਦੋ ਕੁੜਤੇ ਪਜਾਮੇ ਲੈ ਜਾਓ, ਸਾਢੇ ਤਿੰਨ ਸੌ ਰੁਪਏ ਤੋਂ ਕੁੜਤਾ ਪਜਾਮਾ ਇੱਥੇ ਤੁਹਾਨੂੰ ਮਿਲ ਜਾਂਦਾ ਹੈਗਾ। ਤੁਸੀਂ ਦੋ ਹਜ਼ਾਰ ਦਾ ਕੁੜਤਾ ਪਜਾਮਾ ਲੈਣਾ, ਉਹ ਵੀ ਮਿਲ ਜੂ, ਪੰਦਰਾਂ ਸੌ ਦਾ ਮਿਲ ਜੂ, ਅਠਾਰਾਂ ਸੌ ਦਾ ਮਿਲ ਜੂ, ਦੋ ਹਜ਼ਾਰ ਦਾ, ਬਾਈ ਸੌ, ਪੱਚੀ ਸੌ, ਸਾਰੀ ਵੈਰਾਈਟੀ ਮਿਲ ਜਾਣੀ ਆ। ਇਹ ਗ੍ਰੇ ਲੈ ਜਾਓ, ਪਿੰਕ ਲੈ ਜਾਓ, ਬਰਾਊਨ ਲੈ ਜਾਓ, ਗੋਲਡਨ ਲੈ ਜਾਓ, ਜਿੱਦਾਂ ਦੇ ਮਰਜ਼ੀ ਰੰਗ ਲੈ ਜਾਓ। ਦੋ ਸੌ ਰੁਪਏ ਦਾ ਕੁੜਤਾ ਪਜਾਮਾ ਸ਼ੁਰੂ ਆ, ਸੱਤ ਸੌ ਦੇ ਦੋ ਵੀ ਹੈਗੇ ਆ। ਉਦੋਂ ਉੱਪਰਲੀ ਰੇਂਜ ਤੁਸੀਂ ਜਿਹੜੀ ਲੈਣੀ ਆ, ਤੁਸੀਂ ਲੈ ਕੇ ਜਾ ਸਕਦੇ ਆ। ਉਹ ਹਰ ਤਰ੍ਹਾਂ ਦੇ ਡਿਜ਼ਾਈਨ ਅਸੀਂ ਸਟਿਚ ਕਰ ਦਿੰਨੇ ਆ। ਤੁਸੀਂ ਬੈਨ ਕਾਲਰ ਬਣਾਉਣਾ ਹੈਗਾ, ਚਾਹੇ ਤੁਸੀਂ ਕਾਲਰ ਵਾਲਾ ਬਣਾਉਣਾ, ਤੁਸੀਂ ਲਾਸਟਿਕ ਦਾ ਪਜਾਮਾ ਬਣਾਉਣਾ, ਤੁਸੀਂ ਨਾਲੇ ਵਾਲਾ ਬਣਾਉਣਾ, ਚਾਹੇ ਤੁਸੀਂ ਪੈਂਟ ਬਣਾਉਣੀ ਆ, ਚਾਹੇ ਤੁਸੀਂ ਬਣਾਉਣਾ ਹੈਗਾ ਸਲਵਾਰ ਸੂਟ, ਇਹਦੇ ਵਿੱਚ ਵੀ ਬਹੁਤ ਜ਼ਿਆਦਾ ਰੰਗ ਕਲਰ ਕਲੈਕਸ਼ਨ ਆ ਗਏ ਆ। ਪਠਾਨੀ ਸੂਟ ਦੇ ਵਿੱਚ ਵੀ ਆਪਾਂ ਦੇ ਦਿੰਨੇ ਹੈਗੇ ਆ। ਸੋ ਲਓ ਜੀ, ਇਸ ਗੱਲ ਦਾ ਸਾਡਾ ਚੈਲੰਜ ਆ, ਪੂਰੇ ਪੰਜਾਬ ਨਾਲੋਂ ਸਸਤੇ ਕੁੜਤੇ ਪਜਾਮੇ ਤੁਹਾਨੂੰ ਪੁਤਲੀ ਘਰ ਚੌਂਕ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਮਿਲਣੇ ਆ। ਤੁਸੀਂ ਆ ਸਕਦੇ ਆ ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਬਾਈ ਮਈ ਤੱਕ ਬਹੁਤ ਵੱਡੀ ਸੇਲ ਲੱਗ ਗਈ ਆ, ਜਿੱਥੇ ਫ੍ਰੀ ਦੇ ਭਾਅ ਤੁਹਾਨੂੰ ਕੁੜਤੇ ਪਜਾਮੇ ਦਾ ਕੱਪੜਾ ਮਿਲ ਜਾਣਾ। ਮਾਤੂ ਸ਼੍ਰੀ ਦਸਤਾਰ ਅਸਲ ਰੰਗ ਸਰਦਾਰੀ ਦੇ, ਜਿਹਦੇ ਵਿੱਚ ਸਾਡੇ ਕੋਲ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਪੱਗਾਂ ਦਾ ਰੰਗ ਫੇਡ ਹੋ ਜਾਵੇ, ਡੱਬ ਪੈ ਜਾਵੇ, ਤਿੰਨ ਮਹੀਨੇ ਦੇ ਅੰਦਰ ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਦੀ ਗੱਲ ਕਰੀਏ ਤੇ ਤੁਸੀਂ ਪੱਗਾਂ ਦੇ ਨਾਲ ਮੈਚ ਕਰਕੇ ਟਾਈ ਲੈ ਕੇ ਜਾ ਸਕਦੇ ਆ। ਇਹਦੇ ਵਿੱਚ ਵੀ ਬਹੁਤ ਕਲਰ ਕਲੈਕਸ਼ਨ ਹੈਗੇ ਆ। ਵੱਡੇ ਵੱਡੇ ਸਟੋਰਾਂ ਤੇ ਜਾਂ ਜਿੱਥੇ ਤੁਸੀਂ ਜਾ ਕੇ ਰੈਡੀਮੇਡ ਸ਼ਰਟਾਂ ਲੈਂਦੇ ਹੋ ਤਿੰਨ ਤਿੰਨ ਹਜ਼ਾਰ ਦੀਆਂ, ਬੱਤੀ ਬੱਤੀ ਸੌ, ਪੈਂਤੀ ਪੈਂਤੀ ਸੌ, ਉਹ ਕੁਆਲਿਟੀ ਦੀਆਂ ਸ਼ਰਟਾਂ ਆ, ਪਰ ਇੱਥੇ ਤੁਹਾਨੂੰ ਅਸੀਂ ਮਿੱਟੀ ਦੇ ਭਾਅ ਕੱਪੜਾ ਜਾਣਾ। ਦੇਖੋ ਵੈਰਾਈਟੀ ਆ, ਤੁਸੀਂ ਪਲੇਨ ਲੈਣੀ ਆ, ਚੈੱਕ ਵਾਲੀਆਂ ਲੈਣੀਆਂ, ਲਾਈਨਿੰਗ ਦੇ ਵਿੱਚ ਲੈਣੀਆਂ, ਹਰ ਤਰ੍ਹਾਂ ਦੀ ਸ਼ਰਟ ਤੁਹਾਨੂੰ ਮਿਲ ਜਾਣੀ ਹੈਗੀ ਆ, ਹਰ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਮਿਲ ਜਾਣੇ ਆ। ਇਹ ਕੋਟ ਪੈਂਟ ਪਾਉਣ ਵਾਲੇ ਸ਼ੌਕੀਨ ਭਰਾਵਾਂ ਲਈ ਵੀ ਖੁਸ਼ਖਬਰੀ ਆ। ਟੂ ਪੀਸ ਕੋਟ ਪੈਂਟ ਤੁਸੀਂ ਬਾਜ਼ਾਰ 'ਚ ਕਿਸੇ ਸਟੋਰ ਤੇ ਜਾ ਕੇ ਪਤਾ ਕਰੋ, ਦਸ ਹਜ਼ਾਰ ਰੁਪਏ ਤੋਂ ਘੱਟ ਕਿਸੇ ਨੇ ਦੇਣਾ ਨਹੀਂ। ਸਾਡੇ ਕੋਲ ਆ ਜਾਓ, ਦਸ ਹਜ਼ਾਰ ਵਾਲਾ ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ 'ਚ ਆਪਾਂ ਸਿਲਾਈ ਕਰਕੇ ਦੇ ਦੇਣਾ। ਜੇ ਤੁਸੀਂ ਥ੍ਰੀ ਪੀਸ ਕੋਟ ਪੈਂਟ ਲੈਣਾ, ਬਾਜ਼ਾਰ 'ਚ ਪੰਦਰਾਂ ਹਜ਼ਾਰ ਰੁਪਈਆ, ਸਾਡੇ ਕੋਲ ਸੈਂਤੀ ਸੌ ਸੱਠ ਸਿਲਾਈ ਕਰਕੇ। ਇੰਨੇ ਦੀ ਸਿਲਾਈ ਨਹੀਂ ਬਾਜ਼ਾਰ 'ਚ ਕੋਈ ਦਿੰਦਾ। ਠੀਕ ਆ, ਦੇਖੋ ਪੂਰਾ ਕੜ ਕੜ ਕਰਦਾ ਟੌਪ ਦਾ ਕੱਪੜਾ ਆ। ਇਸ ਵਿੱਚ ਬਹੁਤ ਸਾਰੇ ਰੰਗ ਤਾਂ ਤੁਹਾਨੂੰ ਮਿਲ ਹੀ ਜਾਣੇ ਆ। ਉਨੱਤੀ ਸੌ ਪਚਾਨਵੇਂ ਚ ਟੂ ਪੀਸ ਕੋਟ ਪੈਂਟ ਦਵਾਂਗੇ, ਥ੍ਰੀ ਪੀਸ ਕੋਟ ਪੈਂਟ ਦਵਾਂਗੇ ਸੈਂਤੀ ਸੌ ਸੱਠ ਚ। ਇਸ ਤੋਂ ਇਲਾਵਾ ਤੁਸੀਂ ਸ਼ੇਰਵਾਨੀਆਂ ਲੈਣੀਆਂ, ਸ਼ੇਰਵਾਨੀਆਂ 'ਚ ਬੜੀ ਕੁਆਲਿਟੀ, ਬੜੇ ਡਿਜ਼ਾਈਨ, ਸਾਰੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ। ਇਹ ਪੰਦਰਾਂ ਹਜ਼ਾਰ ਦੀ ਨਹੀਂ ਹੈਗੀ, ਬਾਜ਼ਾਰ 'ਚ ਤੁਸੀਂ ਪੰਦਰਾਂ ਹਜ਼ਾਰ, ਅਠਾਰਾਂ ਹਜ਼ਾਰ ਖਰਚਦੇ ਹੋ, ਸਾਡੇ ਕੋਲ ਤੁਸੀਂ ਆ ਕੇ ਪੈਂਹਠ ਸੌ ਰੁਪਏ ਦੇ ਵਿੱਚ ਸਿਲਾਈ ਕਰਕੇ ਲੈ ਕੇ ਜਾ ਸਕਦੇ ਆ। ਇਹ ਸਾਰੇ ਜੇ ਫਾਇਦੇ ਤੁਸੀਂ ਲੈਣੇ ਆ, ਆਉਣਾ ਕਿੱਥੇ ਆ? ਪੁਤਲੀ ਘਰ ਚੌਂਕ, ਸ਼੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਬਹੁਤ ਵੱਡੇ ਫਾਇਦੇ ਲੋਕ ਆਪਣੇ ਲੈ ਰਹੇ ਆ। ਤੁਸੀਂ ਵੀ ਆ ਜਾਓ, ਫ੍ਰੀ ਦੇ ਪਾ ਕੱਪੜਾ ਦੇਣਾ ਆ। ਇੱਕ ਕੁੜਤੇ ਪਜਾਮੇ ਨਾਲ ਇੱਕ ਕੁੜਤਾ ਪਜਾਮਾ ਫ੍ਰੀ ਦੇ ਰਹੇ ਆ। ਛੇ ਸੌ ਵਾਲਾ ਕੁੜਤਾ ਪਜਾਮਾ ਦੋ ਸੌ ਚ ਦੇ ਰਹੇ ਆ। ਛੇਤੀ ਆ ਜਾਓ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਪੁਤਲੀ ਘਰ ਚੌਂਕ, ਸ਼੍ਰੀ ਅੰਮ੍ਰਿਤਸਰ ਸਾਹਿਬ।